Hello ਜੀ, hello, very good morning to all of you. ਅੱਜ ਤੋਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਫਰਸਟ ਵਲੌਗ ਆਪਣੇ ਨਵੇਂ ਚੈਨਲ Urban Vlogs India ਦੇ ਉੱਪਰ। ਜੀ ਹਾਂ, ਜਿੱਥੇ ਅੱਜ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ, ਪਹਿਲੇ ਆਪਾਂ ਗੁਰੂ ਘਰ ਤੋਂ ਸ਼ੁਰੂਆਤ ਕਰਾਂਗੇ। ਆਪਾਂ ਜਾ ਰਹੇ ਹਾਂ ਜੀ ਅੱਜ Anandpur sahib ਤੋਂ। ਚਲੋ ਸ਼ੁਰੂ ਕਰਦੇ ਹਾਂ ਆਪਾਂ ਆਪਣਾ ਪਹਿਲਾ ਵਲੌਗ। ਚਲੋ ਜਲਦੀ ਜਲਦੀ ਹੁੰਨੇ ਆ ਰੈਡੀ ਤੇ ਪਾਉਂਦੇ ਆ ਚਾਲੇ ਸ਼੍ਰੀ anandpur sahib ਵੱਲ। ਲਓ ਜੀ, ਰੈਡੀ ਹੋ ਕੇ ਆਪਾਂ ਆ ਗਏ ਹਾਂ। ਹੁਣ ਕਰਦੇ ਆ ਸ਼ੁਰੂ ਆਪਣੇ ਸਫ਼ਰ ਨੂੰ ਤੇ ਮੀਟਰ ਕਰਦੇ ਆ ਆਪਣਾ ਰੀਸੈਟ। ਲਓ ਜੀ, ਸਫ਼ਰ ਦੀ ਹੋ ਗਈ ਆ ਸ਼ੁਰੂਆਤ ਤੇ ਚਲੋ ਤੁਹਾਨੂੰ ਵੀ ਲੈ ਚੱਲਦੇ ਆ ਹੁਣ ਨਾਲ ਆਪਣੇ ਸਫ਼ਰ ਤੇ। ਕਰੋ ਇੰਜੋਏ ਫਿਰ ਸਾਡੇ ਨਾਲ ਨਾਲ ਤੁਸੀਂ ਵੀ, ਨਾਲ ਰਸਤਿਆਂ ਨੂੰ ਵੀ ਇੰਜੋਏ ਕਰਦੇ ਆ, ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਂਗੇ। ਲਓ ਜੀ, ਨਹਿਰੋਂ ਨਹਿਰ ਰਸਤਾ ਜਿਹੜਾ ਹੈਗਾ ਬੰਦ ਕਰਿਆ ਹੋਇਆ, ਮੈਨੂੰ ਲੱਗਦਾ ਕਿ ਸੜਕ ਬਣਦੀ ਹੋਣੀ ਹੈ, ਇਸ ਕਰਕੇ ਰਾਈਟ ਹੈਂਡ ਸਾਈਡ ਦੇ ਉੱਤੇ ਮੁੜ ਕੇ ਨਾਲ ਹੀ ਲੈਫਟ ਹੋ ਜਾਣਾ। ਉੱਥੇ ਇੱਕ ਰੋਡ ਜਾਂਦੀ ਆ ਜੋ ਕਿ ਪੈਰਲਲ ਜਾਂਦੀ ਆ ਨਹਿਰ ਵਾਲੀ ਰੋਡ ਤੇ। ਇਹ ਸਿੱਧੀ ਜਾ ਕੇ ਆਪਾਂ ਨੂੰ ਉਸੇ ਰੋਡ ਤੇ ਚਾੜ ਦੂਗੀ। ਨਹਿਰੋਂ ਨਹਿਰ ਜਿਹੜੀ ਰੋਡ ਜਾਂਦੀ ਆ ਉਹ ਬੰਦ ਹੋਣ ਕਰਕੇ ਆਪਾਂ ਵਿੱਚੋਂ ਵਿੱਚੋਂ ਦੀ ਆਏ ਸੀ। ਦੇਖੋ ਪਿੰਡ ਵਿੱਚੋਂ ਇਹ ਰਸਤਾ ਜਾ ਰਿਹਾ, ਕਿੰਨਾ ਖੂਬਸੂਰਤ ਆ। ਦੇਖੋ ਆਲੇ ਦੁਆਲੇ ਆਪਣੇ ਕਿੰਨੇ ਖੇਤ ਸੋਹਣੇ ਲੱਗਦੇ ਪਏ ਆ। ਸ਼ਹਿਰਾਂ 'ਚ ਕਿੱਥੋਂ ਦੇਖਣ ਨੂੰ ਮਿਲਦੀਆਂ ਇਹੋ ਜਿਹੀਆਂ ਚੀਜ਼ਾਂ।
ਉਹੀ ਪਿੰਡਾਂ ਵਾਲੀਆਂ ਪਤਲੀਆਂ ਪਤਲੀਆਂ ਸੜਕਾਂ, ਦੋਨੇ ਪਾਸੇ ਹਰਿਆਲੀ,
In 200 meters, turn left.
ਖੂਬਸੂਰਤ ਜਗ੍ਹਾਵਾਂ, ਬਿਲਕੁਲ ਦੇਸੀ ਪਿੰਡ। ਸ਼ਹਿਰਾਂ ਦੇ ਨਾਲ ਨਾਲ ਤਾਂ ਅੱਜ ਕੱਲ੍ਹ ਪਿੰਡ ਵੀ ਜਿਹੜੇ ਆ ਸ਼ਹਿਰਾਂ ਵਰਗੇ ਹੋ ਗਏ, ਪਰ ਆਹ ਦੇਖੋ ਬਿਲਕੁਲ ਪਿੰਡਾਂ ਵਾਲਾ ਮਾਹੌਲ ਆ।
Take the next left. Continue on National Highway 5 for 3 kilometers.
ਸ਼੍ਰੀ ਕਟਾਣਾ ਸਾਹਿਬ ਗੁਰਦੁਆਰਾ ਜੀ ਦੇ ਕਰੋ ਦਰਸ਼ਨ ਜੀ। ਸ਼ਹਿਰਾਂ ਦੇ ਭੀੜ ਭੜੱਕੇ ਚੋਂ ਨਿਕਲ ਕੇ ਜਦੋਂ ਆਉਂਦੇ ਆ, ਦੇਖੋ ਆਲੇ ਦੁਆਲੇ ਆਪਣੇ ਕਿੰਨੀ ਖੂਬਸੂਰਤੀ ਆ, ਨੇਚਰ ਕਿੰਨਾ ਵਧੀਆ। ਦੇਖੋ ਹਰਿਆਲੀ ਕਿੰਨੀ ਸੋਹਣੀ, ਸੋਹਣੀਆਂ ਸੜਕਾਂ, ਸੋਹਣਾ ਰੂਟ, ਨਾਲ ਦੀ ਨਾਲ ਦੇਖੋ ਕਿੰਨੀ ਖੂਬਸੂਰਤ ਹਰਿਆਲੀ। ਦੇਖੋ ਆਪਣੇ ਪੰਜਾਬ 'ਚ ਵੀ ਇਹੋ ਜਿਹੀਆਂ ਜਗ੍ਹਾ ਹੈਗੀਆਂ, ਜਿਵੇਂ ਆਪਾਂ ਕਦੇ ਵੀਡੀਓਜ਼ 'ਚ ਦੇਖਦੇ ਹੁੰਦੇ ਆ ਹਨਾ, ਵੀ ਦੋਨਾਂ ਪਾਸੇ ਦਰਖਤ ਚੱਲਦੇ ਪਏ ਆ, ਨਾਲ ਸਿੱਧੀ ਸੜਕ ਚੱਲਦੀ ਆ। ਦੇਖੋ ਕਿੰਨੇ ਖੂਬਸੂਰਤ ਨਜ਼ਾਰੇ ਆ ਉਰੇ। ਇਸ ਰੂਟ ਤੇ ਆ ਕੇ ਮਜ਼ਾ ਹੀ ਆ ਜਾਂਦਾ, ਬਿਲਕੁਲ ਸਿੱਧੀ ਸੜਕ। ਦੇਖੋ ਚੱਲਦੇ ਚੱਲਦੇ ਦੇਖੋ ਨਹਿਰ ਤੋਂ ਆਪਾਂ ਕਿੰਨੀ ਹਾਈਟ ਤੇ ਆ ਗਏ। ਪਹਿਲਾਂ ਆਪਾਂ ਇਹਦੇ ਤੋਂ ਤਕਰੀਬਨ ਬਰਾਬਰ ਜੇ ਚੱਲਦੇ ਪਏ ਸੀਗੇ, ਹੁਣ ਦੇਖੋ ਕਿੰਨੀ ਹਾਈਟ ਤੇ ਆ ਗਏ ਆ। ਇੱਕ ਹੋਰ ਖੂਬਸੂਰਤ ਨਜ਼ਾਰਾ। ਲੋ ਜੀ, ਆਹ ਦੇਖੋ ਇਹ ਦਾਸਤਾਨੇ ਸ਼ਹਾਦਤ ਬਣਾਈ ਗਈ ਹੈ। ਵਾਹ ਜੀ, ਇੱਕ ਹੋਰ ਦੇਖਣ ਵਾਲਾ ਸਪੌਟ। ਟਾਈਮ ਲੱਗਿਆ ਤਾਂ ਆਪਾਂ ਜ਼ਰੂਰ ਆਵਾਂਗੇ ਉਰੇ।
ਲਓ ਜੀ, ਆਪਾਂ ਰਸਤੇ 'ਚ ਰੁਕੇ ਹਾਂ ਹੁਣ ਰਿਫਰੈਸ਼ਮੈਂਟ ਲਈ। ਇੱਥੇ ਇੱਕ ਬਹੁਤ ਹੀ ਸਾਫ਼ ਸੁਥਰਾ ਜਿਹਾ ਢਾਬਾ ਆਇਆ ਸੀ। ਮੈਂ ਕਿਹਾ ਚਲੋ ਇੱਥੇ ਰੁਕ ਕੇ ਕੁਛ ਨਾ ਕੁਛ ਮਾੜਾ ਮੋਟਾ ਖਾ ਲਿਆ ਜਾਵੇ, ਇੱਕ ਬ੍ਰੇਕ ਵੀ ਹੋ ਜਾਂਦੀ ਆ। ਖਾਣਾ ਠੀਕ ਸੀ ਜੀ, ਵਧੀਆ ਸੀ। ਪਰੌਂਠੇ ਦੀ ਕੁਆਲਿਟੀ ਬਹੁਤ ਵਧੀਆ ਸੀ। ਮੈਂ ਚਲੋ ਇੱਕ ਇੱਕ ਖਾ ਲਈਏ, ਇੱਕ ਇੱਕ ਖਾ ਕੇ ਥੋੜ੍ਹਾ ਜਿਹਾ ਭੁੱਖ ਘੱਟ ਲੱਗੂਗੀ। ਬਾਕੀ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ, ਮਿਲਦੇ ਹਾਂ ਜੀ ਫਿਰ ਤੁਹਾਨੂੰ ਉੱਥੇ। ਗਾਇਸ, ਦੇਖੋ ਇੱਥੇ ਕੱਚੀਆਂ ਪਹਾੜੀਆਂ ਸ਼ੁਰੂ ਹੋ ਚੁੱਕੀਆਂ ਨੇ, ਜਾਣੀ ਕਿ ਆਪਾਂ ਨੇੜੇ ਪਹੁੰਚ ਗਏ ਹਾਂ। ਲਓ ਜੀ ਦੋਸਤੋ, ਪਹੁੰਚ ਗਏ ਆਪਾਂ ਕਾਰ ਪਾਰਕਿੰਗ ਦੇ ਵਿੱਚ। ਇੱਥੇ ਕਾਰ ਲਾ ਕੇ ਹੁਣ ਆਪਾਂ ਵੱਧ ਰਹੇ ਹਾਂ ਗੁਰਦੁਆਰਾ ਸਾਹਿਬ ਵੱਲ। ਲਓ ਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ। ਹਾਂਜੀ ਦੋਸਤੋ, ਲਿਆਓ ਤੁਹਾਨੂੰ ਆਪਣੀ ਫੈਮਿਲੀ ਨਾਲ ਮਿਲਾ ਦਈਏ। ਇਹ ਨੇ ਮੇਰੇ ਮਿਸਿਸ, ਪਿੱਛੇ ਨੇ ਮੇਰੇ ਮਦਰ ਤੇ ਇਹ ਮੇਰੀ ਗੁੜੀਆ, ਮੇਰੀ ਬੇਟੀ। ਚਲੋ ਚਲੋ ਜੀ, ਚਲੋ ਫਿਰ ਆਪਾਂ ਕਰੀਏ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਆ ਇਤਿਹਾਸ ਜੀ, ਪੌਜ਼ ਕਰਕੇ ਪੜ੍ਹ ਲਿਓ। ਆ ਪੰਜਾਬੀ ਚ ਹੋ ਗਿਆ, ਆ ਇੰਗਲਿਸ਼ ਚ ਹੋ ਗਿਆ ਜੀ।
ਜੁਗ ਜੁਗ ਸਤਿਗੁਰ ਹਰੇ ਅਵਤਾਰੀ ਅਵਤਾਰੀ ਅਵਤਾਰੀ। ਕਲ
ਲਓ ਜੀ ਦੋਸਤੋ, ਆਪਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆ ਗਏ ਆ। ਅੰਦਰ ਦਰਬਾਰ ਸਾਹਿਬ ਦੇ ਵਿੱਚ ਤਾਂ ਅਲਾਊਡ ਹੈ ਨਹੀਂਗਾ ਵੀਡੀਓ ਬਣਾਉਣਾ, ਇਸ ਕਰਕੇ ਮੈਂ ਵੀਡੀਓ ਬਣਾਈ ਵੀ ਨਹੀਂ। ਚਲੋ ਆਪਾਂ ਹੁਣ ਚੱਲਦੇ ਹਾਂ ਅਗਲੇ ਪਾਸੇ ਨੂੰ। ਲਓ ਦੋਸਤੋ, ਪ੍ਰਸ਼ਾਦ ਛਕੋ ਜੀ, ਪਿੰਨੀ ਪ੍ਰਸ਼ਾਦ। ਇਦੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ? ਅੱਜ ਆਪਾਂ ਚੈਨਲ ਦੀ ਸ਼ੁਰੂਆਤ ਕਰੀ ਆ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਸ਼ੁਰੂਆਤ ਕਰੀ ਆ। ਲਓ ਜੀ, ਸਾਰਿਆਂ ਲਈ ਪ੍ਰਸ਼ਾਦ ਹਾਜ਼ਰ ਆ ਜੀ। ਹਾਂਜੀ ਦੋਸਤੋ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਤਾਂ ਕਰ ਲਏ ਖੁੱਲੇ ਦਰਸ਼ਨ। ਹੁਣ ਆਪਾਂ ਚੱਲਦੇ ਆਂ ਬਿਭੌਰ ਸਾਹਿਬ ਨੂੰ। ਇੱਥੋਂ ਬਸ ਅੱਧੇ ਕੁ ਘੰਟੇ ਦਾ ਰਸਤਾ ਹੈਗਾ ਵਾ। ਚਲੋ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਉਂਦੇ।
ਵਾਹ ਬਈ ਵਾਹ, ਦੇਖੋ ਕਿੰਨਾ ਸੋਹਣਾ ਲੱਗਦਾ ਇੰਡੀਆ ਦਾ ਫਲੈਗ। ਚਲੋ ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ। ਪਹਾੜੀ ਇਲਾਕਾ ਸ਼ੁਰੂ ਹੋਣ ਵਾਲਾ ਹੁਣ। ਲਓ ਜੀ ਦੋਸਤੋ, ਕਰੋ ਦਰਸ਼ਨ ਸ਼੍ਰੀ ਬਿਭੌਰ ਸਾਹਿਬ ਦੇ। ਬਹੁਤ ਸੋਹਣੇ ਦ੍ਰਿਸ਼ ਨੇ ਦੋਸਤੋ, ਦੇਖੋ ਕਿਆ ਕੁਦਰਤ ਆ, Nature at its best. ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਗੁਰਦੁਆਰਾ ਬਿਭੌਰ ਸਾਹਿਬ, ਪਾਤਸ਼ਾਹੀ ਦਸਵੀਂ, ਨਇਆ ਨੰਗਲ। ਲਿਆਓ ਦੋਸਤੋ, ਇਹਦਾ ਇਤਿਹਾਸ ਦੱਸੀਏ ਤੁਹਾਨੂੰ। ਵੀਡੀਓ ਨੂੰ ਇੱਥੇ ਪੌਜ਼ ਕਰਕੇ ਤੁਸੀਂ ਇੱਥੇ ਦਾ ਇਤਿਹਾਸ ਪੜ੍ਹ ਸਕਦੇ ਹੋ। ਦੋਸਤੋ, ਇਹ ਉਹ ਪਵਿੱਤਰ ਸਥਾਨ ਆ ਜਿੱਥੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀ। ਦੋਸਤੋ, ਚਲੋ ਫਿਰ ਹੁਣ ਆਪਾਂ ਦਰਸ਼ਨ ਕਰੇ ਆਈਏ।
ਲੋ ਜੀ, ਹੁਣ ਆਪਾਂ ਆਏ ਹਾਂ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ। ਇਤਿਹਾਸ ਜਿਹੜਾ ਲਿਖਿਆ, ਵੀਡੀਓ ਰੋਕ ਕੇ ਫੇਰ ਤੁਸੀਂ ਪੜ੍ਹ ਸਕਦੇ ਹੋ। ਹਾਂਜੀ ਦੋਸਤੋ, ਅੱਜ ਆਪਾਂ ਕੋਸ਼ਿਸ਼ ਕਰੀ ਆ ਕਿ ਇੱਕ ਦਿਨ ਦੇ ਵਿੱਚ ਆਪਾਂ ਜਿੰਨੇ ਗੁਰੂ ਘਰ ਜਾ ਸਕਦੇ ਸੀ ਆਪਾਂ ਗਏ ਆ। ਆਪਾਂ ਸ਼੍ਰੀ Anandpur sahib ਦੀ ਧਰਤੀ ਤੇ ਆਏ ਸੀ। ਅੱਜ ਆਪਾਂ ਇੱਥੇ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ, ਬਿਭੌਰ ਸਾਹਿਬ ਤੇ ਬਾਬਾ ਗੁਰਦਿੱਤਾ ਜੀ, ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਆਪਾਂ ਬਾਬਾ ਬੁੱਢਣ ਸ਼ਾਹ ਜੀ ਦੇ ਵੀ ਜਾਈਏ, ਉੱਥੇ ਵੀ ਆਪਾਂ ਮੱਥਾ ਟੇਕ ਕੇ ਜ਼ਰੂਰ ਆਈਏ। ਅਗਲੀ ਵਾਰ ਜਦੋਂ ਇਸ ਧਰਤੀ ਤੇ ਦੁਬਾਰਾ ਆਵਾਂਗੇ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਗੁਰੂ ਧਾਮ ਵੀ ਆਪਣੀ ਇਸ ਧਰਤੀ ਤੇ ਹੈਗੇ ਆ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰੀਏ। ਤੇ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ Subscribe ਕਰਿਓ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਵੀ ਨਵੇਂ ਵੀਡੀਓਜ਼ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਇਕੱਲੇ ਗੁਰਧਾਮਾਂ ਦੇ ਨਹੀਂ, ਆਪਾਂ ਜੋ ਰੂਟੀਨ 'ਚ ਕਰਦੇ ਆ ਹਨਾ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਕੁਛ ਇੰਟਰਸਟਿੰਗ ਹੋਇਆ ਕਰੂ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਘਰੇ ਕਿਤੇ ਗਏ ਉਹ ਵੀ ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ, ਤਾਂ ਕਿ ਜੋ ਆਪਣਾ ਜੋ ਹੈ ਇੱਕ ਬੌਂਡ ਕ੍ਰੀਏਟ ਹੋ ਸਕੇ। ਤੇ ਬਸ ਵੀਡੀਓ ਨੂੰ ਲਾਈਕ ਕਰ ਦਿਓ ਆਪਣੇ ਵੀਰ ਦੇ ਨੂੰ, ਹਾਂਜੀ, ਚੈਨਲ ਨੂੰ Subscribe ਕਰ ਲਓ। ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਚੰਗੀ ਲੱਗੇ, ਕੁਝ ਵੀ ਚੰਗਾ ਲੱਗਿਆ ਹੋਵੇ। ਕੋਸ਼ਿਸ਼ ਕਰੀਏ, ਗਲਤੀਆਂ ਵੀ ਹੋਈਆਂ ਹੋਣਗੀਆਂ। ਪਹਿਲੀ ਵਾਰ ਜੋ ਅੱਜ ਵਲੋਗਿੰਗ ਕਰੀ ਆ, ਕਈ ਵਾਰ ਪਹਿਲਾਂ ਵੀਡੀਓਜ਼ ਬਣਾਈਆਂ ਨੇ, ਉਹ ਮੈਂ ਅਪਲੋਡ ਕਰੀਆਂ ਹੀ ਨਹੀਂ। ਅੱਜ ਪਹਿਲੀ ਕੋਸ਼ਿਸ਼ ਆ, ਜੇ ਕੋਈ ਗਲਤੀ ਹੋਵੇ ਤਾਂ ਪਲੀਜ਼ ਮਾਫ ਕਰਨਾ। ਹਾਂਜੀ, ਜੇ ਕੋਈ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਬਿਲਕੁਲ ਜੀ ਆਪਣਾ ਪਿਆਰ ਦਿਖਾਇਓ। ਚਲੋ ਹੁਣ ਅੱਗੇ ਜਾਂਦੇ ਹਾਂ ਆਪਾਂ ਤੇ ਦਰਸ਼ਨ ਕਰਦੇ ਹਾਂ ਬਾਬਾ ਬੁੱਢਣ ਸ਼ਾਹ ਜੀ ਦੇ, ਜੋ ਕਿ ਇੱਥੋਂ ਸਿਰਫ 2, 4, 5 ਮਿੰਟ ਦਾ ਹੀ ਰਸਤਾ ਹੈ।
ਲਓ ਜੀ, ਦੇਖ ਲਓ ਲੁਧਿਆਣੇ ਦਾ ਵੀ ਜਾਮ। ਹੋਰ ਸ਼ਹਿਰਾਂ ਦੇ ਤਾਂ ਬਾਹਲੇ ਦਿਖਾਉਂਦੇ ਆ ਲੋਕੀ, ਲੁਧਿਆਣੇ ਦਾ ਕੋਈ ਜਾਮ ਨਹੀਂ ਦਿਖਾਉਂਦਾ। ਆਹ ਦੇਖੋ ਬੁਰੇ ਹਾਲ। ਲਓ ਜੀ ਦੋਸਤੋ, ਘਰ ਪਹੁੰਚ ਗਏ ਆ ਤੇ ਟੋਟਲ ਹੁਣ ਆਪਣਾ ਜੋ ਅੱਜ ਦਾ ਸਫ਼ਰ ਹੋਇਆ 277.7 ਕਿਲੋਮੀਟਰਸ ਹੋਇਆ ਵਾ ਤੇ ਹੁਣ ਟਾਈਮ ਜੋ ਹੋਇਆ ਵਾ ਉਹ ਹੋ ਗਿਆ ਜੀ 9:37, ਯਾਨੀ ਕਿ 9:30 ਤੋਂ 7 ਮਿੰਟ ਉੱਪਰ ਹੋਏ ਨੇ। ਸੋ ਅੱਜ ਦਾ ਜੋ ਸਫ਼ਰ ਸੀ ਬਹੁਤ ਹੀ ਵਧੀਆ ਰਿਹਾ, ਬਹੁਤ ਹੀ ਜੋ ਇੰਜੋਏ ਕਰਿਆ ਸੀ ਸਾਰਾ ਦਿਨ। ਜੋ ਆਪਣਾ ਸਫ਼ਰ ਸੀ ਜਿਵੇਂ ਕਿ ਆਲਮੋਸਟ 278 ਕਿਲੋਮੀਟਰਸ ਦਾ ਸੀਗਾ, ਬਿਲਕੁਲ ਵੀ ਥਕਾਨ ਨਹੀਂ ਹੋਈ, ਬਹੁਤ ਹੀ ਇੰਜੋਏ ਕਰਿਆ ਅਸੀਂ ਅੱਜ ਸਾਰੇ ਦਿਨ। ਇੱਥੇ ਲੁਧਿਆਣੇ ਦੀ ਟ੍ਰੈਫਿਕ ਦਾ ਕੰਮ ਇਹ ਜਿਹਾ ਸੀ, ਮੈਨੂੰ ਆਲਮੋਸਟ ਪੌਣੇ ਘੰਟੇ ਤੋਂ ਜ਼ਿਆਦਾ ਜਿਹੜਾ ਹੈਗਾ ਮੈਨੂੰ 3 ਤੋਂ 4 ਕਿਲੋਮੀਟਰ ਨੂੰ ਮੈਨੂੰ ਲੱਗਿਆ। ਹੁਣ ਆਪਾਂ ਜਿਹੜਾ ਹੈਗਾ ਆਪਣਾ ਡਿਨਰ ਵੀ ਆਪਾਂ ਜੋ ਹੈ ਘਰੇ ਹੀ ਲੈ ਆਏ ਹੈਗੇ ਆ ਪੈਕ ਕਰਵਾ ਕੇ, ਤੇ ਆਪਾਂ ਡਿਨਰ ਕਰਦੇ ਹਾਂ ਤੇ ਆਪ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਪਰ ਦੋਸਤੋ, ਜਿਹੜਾ ਤੁਸੀਂ ਮੇਰੇ ਚੈਨਲ ਨੂੰ Subscribe ਕਰਨਾ ਨਹੀਂ ਭੁੱਲਣਾ ਹੈਗਾ, ਵੀਡੀਓ ਨੂੰ Like ਕਰਨਾ, ਸ਼ੇਅਰ ਜ਼ਰੂਰ ਕਰਨਾ, ਆਪਣੇ ਵੀਰ ਦਾ ਸਾਥ ਦਿਓ, ਤੁਹਾਨੂੰ ਹੋਰ ਵੀ ਵਧੀਆ ਵਧੀਆ ਵੀਡੀਓਜ਼ ਜਿਹੜੀਆਂ ਹੈਗੀਆਂ ਉਹ ਲੈ ਕੇ ਆਉਂਦੇ ਰਹਾਂਗੇ। ਸੋ ਚਲੋ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। Thank you.